ਲਓ ਜੀ, ਅਸੀਂ ਪਹੁੰਚ ਗਏ ਜਵਾਲਾ ਜੀ। ਜਵਾਲਾ ਜੀ ਪਹੁੰਚ ਗਏ ਤੇ ਹੁਣ ਆਪਾਂ ਜਾਂਦੇ ਪਏ ਮੱਥਾ ਟੇਕਣ। ਤੇ ਇੱਥੇ ਰਸ਼ ਕਾਫੀ ਆ, ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗੂਗਾ ਮੱਥਾ ਟੇਕਣ। ਜੇ ਜ਼ਿਆਦਾ ਟਾਈਮ ਲੱਗਿਆ ਫਿਰ ਤਾਂ ਮੱਥਾ ਟੇਕ ਨਹੀਂ ਹੋਣਾ, ਜੇ ਰਸ਼ ਜ਼ਿਆਦਾ ਹੋਇਆ। ਇਹ ਆਪਣਾ ਮੰਨਾ ਜਾਂਦਾ, ਉਹ ਮੰਨਿਆ। ਇਹ ਬਾਜ਼ਾਰ ਹੈ, ਇਹ ਜਵਾਲਾ ਦੇਵੀ ਦਾ ਬਾਜ਼ਾਰ। ਜਿੰਨਾ ਕੁ ਬਾਜ਼ਾਰ 'ਚ ਰਸ਼ ਲੱਗਦਾ ਹੈ, ਇਸ ਹਿਸਾਬ ਨਾਲ ਲੱਗਦਾ ਉੱਪਰ ਲਾਈਨ ਲੱਗੀ ਹੋਣੀ ਆ ਵੱਡੀ। ਦੇਖਦੇ ਆ ਕਿੰਨੀ ਕੁ ਲਾਈਨ ਲੱਗੀ ਉਹ ਆ, ਮੱਥਾ ਟੇਕ ਹੁੰਦਾ ਕਿ ਨਹੀਂ ਟੇਕ ਹੁੰਦਾ। ਇਹ ਸਾਰੇ ਬਾਜ਼ਾਰ ਕੋ ਰੌਣਕ ਮਿਲ ਆ, ਸੰਡੇ ਕਰਕੇ ਕਾਫੀ ਰਸ਼ ਹੈ। ਇਹ ਹੈ ਜੀ, ਇੱਥੋਂ ਪੌੜੀਆਂ ਸਟਾਰਟ ਹੋ ਜਾਂਦੀਆਂ ਮੇਨ। ਗਾਹਾਂ ਗਾਹਾਂ ਵੀਡੀਓ ਬਣਾਉਣ ਦੇਣੀ ਕਿ ਨਹੀਂ ਦੇਣੀ ਪਤਾ ਨਹੀਂ, ਕਿਉਂਕਿ ਵੀਡੀਓ ਅਲਾਊਡ ਹੁੰਦੀ ਨਹੀਂ ਜੀ। ਆਹ ਹੈਗਾ ਜੀ ਮੇਨ ਗੇਟ। ਪਹਿਲਾਂ ਪੁਲਿਸ ਨੇ ਇੱਧਰੋਂ ਰੋਕਿਆ ਸੀਗਾ
यात्री भाइयों से प्रार्थना है, माता जी के दर्शन शांतिपूर्वक करें।
ਤੇ ਹੁਣ ਇੱਧਰੋਂ ਜਾਣ ਦੇ ਦਿੱਤਾ ਹੈ। ਲਾਈਨਾਂ ਤਾਂ ਬਹੁਤ ਦੂਰ ਤੱਕ ਲੱਗੀਆਂ, ਚਲੋ ਇੰਨਾ ਕਿ ਅੰਦਰ ਤੱਕ ਆ ਗਿਆ।
माता जी के भोग प्रसाद के लिए, भवन निर्माण के लिए, मरम्मत कार्यों के लिए यथा।
ਇਹ ਸਾਰਾ ਜਵਾਲਾ ਦੇਵੀ ਮੰਦਿਰ ਹੈ। ਉਹ ਤੁਸੀਂ ਲਾਈਨਾਂ ਦੇਖਦੇ ਪਿੱਛੇ ਤੱਕ ਲੱਗੀਆਂ ਸੀਗੀਆਂ, ਪਰ ਇਹਨਾਂ ਵੀ ਮੰਦਿਰ ਦੇ ਅੰਦਰ ਆਉਣ ਦੇ ਦਿੱਤਾ ਹੈ। ਮੱਥਾ ਨਹੀਂ ਟੇਕ ਹੋਣਾ ਹੈਗਾ ਸਾਡੇ ਕੋਲ। ਇਹ ਹੈ ਜੀ ਮਾਤਾ ਦਾ ਮੰਦਿਰ। ਇਹ ਸਾਰਾ ਜਵਾਲਾ ਦੇਵੀ ਹੈ। ਤੇ ਆਹ ਸਾਹਮਣੇ ਜਿਹੜਾ ਜਿੱਥੇ ਸੋਨਾ ਲੱਗਿਆ ਹੈ, ਇਹ ਆ ਮੇਨ ਮੰਦਿਰ। ਜਿਹੜੀਆਂ ਜੋਤਾਂ ਜਗਦੀਆਂ, ਜੋਤਾਂ ਇਸ ਜਗ੍ਹਾ ਤੇ ਜਗਦੀਆਂ ਜੋਤਾਂ। ਇਹ ਜਿਹੜਾ ਗੋਲਡ ਲੱਗਿਆ ਜਿੱਥੇ ਸਾਹਮਣੇ। ਤੇ ਉਹ ਸਾਹਮਣੇ ਲਾਈਨਾਂ ਬਹੁਤ ਲੱਗੀਆਂ, ਇਹ ਲਾਈਨ ਬਹੁਤ ਦੂਰੋਂ ਆਉਂਦੀ ਹੈ। ਇੱਥੇ ਟੇਕਦੇ ਆ ਮੱਥਾ ਜੀ ਸਾਰੇ, ਇੱਥੇ ਜਗਦੀਆਂ ਜੋਤਾਂ।
ਮੱਥਾ ਤਾਂ ਨਹੀਂ ਟੇਕ ਹੋਣਾ ਹੈਗਾ, ਕਿਉਂਕਿ ਮੱਥਾ ਟੇਕਣ ਟਾਈਮ ਬਹੁਤ ਲੱਗ ਜਾਣਾ ਤੇ ਟਾਈਮ ਜ਼ਿਆਦਾ ਹੋ ਗਿਆ, ਵਾਪਸ ਜਾਣਾ ਹੈ ਤੇ ਬਾਹਰੋਂ ਮੱਥਾ ਟੇਕ ਦੇਣਾ। ਪਹਿਲਾਂ ਤਾਂ ਇੱਦਾਂ ਲੱਗਦਾ ਸੀਗਾ ਵੀ ਇੱਥੇ ਅੰਦਰ ਤੱਕ ਆਉਣ ਨਹੀਂ ਦੇਣਾ ਹੈਗਾ, ਤੇ ਉਹ ਪੁਲਿਸ ਵਾਲਿਆਂ ਨੇ ਰੋਕਿਆ ਸੀਗਾ, ਤੇ ਪਰ ਹੁਣ ਇੱਧਰ ਆਉਣ ਦੇ ਦਿੱਤਾ, ਚਲੋ ਇੰਨੇ ਬਹੁਤ ਹੈ ਵੀ ਅੰਦਰ ਤੱਕ ਆ ਗਏ ਆ। ਤੇ ਬਾਕੀ ਤੇ ਮੱਥਾ ਹੁਣ ਇੱਥੋਂ ਟੇਕ ਦੇਣਾ ਆਪਾਂ, ਪ੍ਰਸ਼ਾਦ ਵੀ ਇੱਥੇ ਚੜ੍ਹਾ ਦੇਣਾ ਥੱਲੇ, ਮੇਨ ਮੰਦਿਰ 'ਚ ਨਹੀਂ ਜਾ ਹੋਣਾ। ਤੇ ਵੈਸੇ ਵੀ ਮੇਨ ਮੰਦਿਰ ਦੇ ਅੰਦਰੋਂ ਬਣਾ ਨਹੀਂ ਦਿੰਦੇ ਹੈਗੇ ਵੀਡੀਓ, ਵੀਡੀਓ ਤਾਂ ਨਹੀਂ ਬਣਾਉਣ ਨਹੀਂ ਦੇਣੀ ਹੈਗੀ। ਤੇ ਹੁਣ ਆਪਾਂ ਚੱਲ ਜਾਣਾ ਬਸ, ਇੱਥੇ ਬੈਠਾਂਗੇ 10 ਮਿੰਟ ਤੇ ਫਿਰ ਚਲੇ ਜਾਣਾ ਆਪਾਂ। ਲਓ ਜੀ, ਤੇ ਆਪਾਂ ਹੁਣ ਮੱਥਾ ਤਾਂ ਨਹੀਂ ਟੇਕ ਸਕੇ ਸੀ, ਮੱਥਾ ਬਾਹਰੋਂ ਟੇਕਿਆ ਸੀਗਾ ਕਿਉਂਕਿ ਹਨੇਰਾ ਬਹੁਤ ਹੋ ਜਾਣਾ, ਟਾਈਮ ਜ਼ਿਆਦਾ ਹੋ ਗਿਆ ਤੇ ਇਸ ਕਰਕੇ ਫੈਮਿਲੀ ਨਾਲ ਔਖਾ ਜਿਹਾ ਹੋ ਜਾਣਾ ਕੰਮ। ਸੰਡੇ ਕਰਕੇ ਕਹਿੰਦੇ ਰਸ਼ ਜ਼ਿਆਦਾ, ਨੋਰਮਲ ਦਿਨਾਂ 'ਚ ਥੋੜ੍ਹਾ ਜਿਹਾ ਘੱਟ ਹੁੰਦਾ। ਤੇ ਹੁਣ ਆਪਾਂ ਚੱਲੇ ਹਾਂ ਵਾਪਸੀ। ਉਹ ਪਿੱਛੇ ਮੋਟਰਸਾਈਕਲ ਖੜ੍ਹਾ ਆਪਣਾ, 25 ਰੁਪਏ ਪਾਰਕਿੰਗ, ਤੇ ਪ੍ਰਸ਼ਾਦ ਵੀ ਇੱਥੇ ਲਾ ਲਿਆ, ਸਮਾਨ ਵੀ ਇੱਥੇ ਰੱਖ ਦਿੱਤਾ ਸੀਗਾ। ਤੇ ਹੁਣ ਆਪਾਂ ਵਾਪਸ ਚੱਲੇ ਹਾਂ। ਰਸਤੇ 'ਚ ਬਾਬਾ ਵਡਭਾਗ ਸਿੰਘ ਜੀ ਆਉਣੇ ਆ, ਜੇ ਤਾਂ ਟਾਈਮ ਹੋਇਆ ਤਾਂ ਉੱਧਰ ਦੀ ਲੰਘ ਜਾਣਾ, ਨਹੀਂ ਤਾਂ ਸਿੱਧਾ ਘਰ ਨੂੰ ਚੱਲ ਜਾਣਾ। ਠੀਕ ਹੈ ਜੀ, ਧੰਨਵਾਦ।